ਬੀਤੇ ਦਿਨੀ ਗੁਰਦੁਆਰਾ ਸਿੰਘ ਸਭਾ ਪਿੰਡ ਖਜੂਰਲਾ ਵਿਖੇ ਸਵਰਗੀ ਬੂਚਾ ਰਾਮ, ਸਵਰਗੀ ਸ਼੍ਰੀਮਤੀ ਸੁਹਾਗ ਰਾਣੀ ਅਤੇ ਸਵਰਗੀ ਮੋਹਨ ਲਾਲ ਸ਼ਰਮਾ ਦੀ ਨਿੱਘੀ ਯਾਦ ਵਿੱਚ ਡਾਕਟਰ ਰਾਜਨ ਆਈ ਕੇਅਰ ਹਸਪਤਾਲ ਫਗਵਾੜਾ ਦੇ ਸਹਿਯੋਗ ਨਾਲ ਅੱਖਾਂ ਦੀ ਜਾਂਚ ਅਤੇ ਆਪਰੇਸ਼ਨ ਦੇ ਨਾਲ-ਨਾਲ ਦੰਦਾਂ ਅਤੇ ENT ਦਾ ਕੈਂਪ ਲਗਾਇਆ ਗਿਆ ਸੀ, ਜਿਸ ਵਿੱਚ ਵੱਡੀ ਗਿਣਤੀ ਵਿੱਚ ਮਰੀਜ਼ਾਂ ਦੀਆਂ ਅੱਖਾਂ, ਨੱਕ, ਕੰਨ ਅਤੇ ਗਲੇ ਦੀ ਜਾਂਚ ਕਰ ਜਿੱਥੇ ਫ੍ਰੀ ਦਵਾਈਆਂ ਦਿੱਤੀਆਂ ਗਈਆਂ ਸਨ, ਉੱਥੇ ਹੀ ਕਈ ਮਰੀਜ਼ ਆਪਰੇਸ਼ਨ ਲਈ ਵੀ ਚੁਣੇ ਗਏ ਸਨ, ਜਿਨ੍ਹਾਂ ਦੇ ਡਾਕਟਰ ਰਾਜਨ ਆਈ ਕੇਅਰ ਹਸਪਤਾਲ ਵਿਖੇ ਫ੍ਰੀ ਸਫਲ ਆਪਰੇਸ਼ਨ ਕੀਤੇ ਗਏ। ਕੈਂਪ ਦੇ ਸਮਾਪਤੀ ਸਮਾਰੋਹ ਦੌਰਾਨ ਜਿੱਥੇ ਵੱਖ-ਵੱਖ ਬੁਲਾਰਿਆਂ ਨੇ ਪ੍ਰਵਾਸੀ ਭਾਰਤੀਆਂ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ, ਉੱਥੇ ਹੀ ਨਰੇਸ਼ ਭਾਰਦਵਾਜ ਨੇ ਪ੍ਰਵਾਸੀ ਭਾਰਤੀ ਪਰਮਿੰਦਰ ਸ਼ਰਮਾ ਲਖਨਪਾਲ ਅਤੇ ਦਵਿੰਦਰ ਸ਼ਰਮਾ ਵੱਲੋਂ ਲਗਾਏ ਗਏ ਇਸ ਕੈਂਪ ਲਈ ਧੰਨਵਾਦ ਕੀਤਾ। ਉਨ੍ਹਾਂ ਕਿਹਾ ਕਿ ਇਹ ਉਨ੍ਹਾਂ ਵੱਲੋਂ ਲਗਾਇਆ ਗਿਆ ਪੰਜਵਾਂ ਕੈਂਪ ਹੈ, ਜਿਸ ਨੂੰ ਡਾਕਟਰ ਰਾਜਨ ਦੇ ਸਹਿਯੋਗ ਨਾਲ ਸਫਲ ਬਣਾਇਆ ਗਿਆ ਹੈ।
ਜਿਸ ਤਰ੍ਹਾਂ ਕਿ ਆਪਾਂ ਸਾਰਿਆਂ ਨੂੰ ਪਤਾ ਹੀ ਹੈ, ਰਾਜਨ ਆਈ ਕੇਅਰ ਹਸਪੀਟਲ ਜਿਹੜਾ ਹੈ, ਉਹ ਸਾਡੇ ਫਗਵਾੜੇ ਨਹੀਂ ਬਲਕਿ ਪੂਰੇ ਇਸ ਵੇਲੇ ਪੰਜਾਬ, ਹਿੰਦੁਸਤਾਨ, ਦੇਸ਼ ਵਿਦੇਸ਼ਾਂ ਦੇ ਵਿੱਚ ਵੀ ਇਹਦਾ ਨਾਂ ਹੋ ਚੁੱਕਾ ਹੈ। ਉਹਦੀ ਇੱਕੋ ਇੱਕ ਵਜ੍ਹਾ ਇਹੀ ਹੈ ਕਿ ਡਾਕਟਰ ਰਾਜਨ ਜੋ ਹੈ, ਉਹ ਜਿੱਥੇ ਆਪਣਾ ਪ੍ਰਾਈਵੇਟ ਤੌਰ ਤੇ ਸਾਰੇ ਹਸਪੀਟਲ ਨੂੰ ਰਨ ਕਰਦੇ ਆ, ਉੱਥੇ ਇਹਨਾਂ ਦਾ ਸੋਸ਼ਲ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਜਦੋਂ ਵੀ ਕੋਈ ਵੀ ਇਹਨੂੰ NGO approach ਕਰਦੀ ਹੈ ਵੀ ਅਸੀਂ ਆਈ ਕੈਂਪ ਲਾਉਣਾ, ਤੇ ਆਪਣੇ ਰੁਝੇਵਿਆਂ ਦੇ ਵਿੱਚੋਂ ਟਾਈਮ ਕੱਢ ਕੇ ਉਸ ਕੈਂਪ ਨੂੰ ਸਕਸੈਸਫੁਲੀ ਹਮੇਸ਼ਾ ਹੀ ਜਿਹੜਾ ਆ ਉਹ ਕਾਮਯਾਬ ਕਰਦੇ ਆ, ਕਿਉਂਕਿ ਸਾਡਾ ਵੀ ਇਹ ਪੰਜਵਾਂ ਲਗਾਤਾਰ ਕੈਂਪ ਹੈ ਔਰ ਪੰਜੇ ਕੈਂਪ ਜਿਹੜੇ ਡਾਕਟਰ ਸਾਹਿਬ ਦੀ ਸਹਾਇਤਾ ਦੇ ਨਾਲ ਲਾਏ ਆ, ਕਿਉਂਕਿ ਇਹਨਾਂ ਦੇ ਸਹਿਯੋਗ ਤੋਂ ਬਿਨਾਂ ਇਹ ਕੈਂਪ ਨਹੀਂ ਪੂਰਾ ਹੋ ਸਕਦਾ। ਇਸ ਕੈਂਪ ਨੂੰ NRI ਜਿਹੜੇ ਆ ਪਰਮਿੰਦਰ ਲਖਨਪਾਲ, ਰਾਣੀ ਲਖਨਪਾਲ, ਦਵਿੰਦਰ ਲਖਨਪਾਲ ਜੀ ਦੇ ਸਹਿਯੋਗ ਦੇ ਨਾਲ ਲਾਇਆ ਗਿਆ। ਪਰਮਿੰਦਰ ਲਖਨਪਾਲ ਜੀ ਨੇ ਆਪਣੇ ਸਹੁਰਾ ਸਾਹਿਬ ਸਵਰਗੀ ਪੰਡਿਤ ਸ਼੍ਰੀ ਬੂਝਾ ਰਾਮ ਜੀ, ਉਹਨਾਂ ਦੇ ਸੱਸ ਜਿਹੜੇ ਆ ਸ਼੍ਰੀਮਤੀ ਸੁਹਾਗ ਰਾਣੀ ਜੀ ਔਰ ਬ੍ਰਦਰ ਇਨ ਲਾ ਮੋਹਨ ਲਾਲ ਜੀ, ਉਹਨਾਂ ਦੀ ਯਾਦ ਦੇ ਵਿੱਚ ਇਹ ਕੈਂਪ ਹਮੇਸ਼ਾ ਹੀ ਖਜੂਰਲੇ ਗੁਰਦੁਆਰਾ ਸਾਹਿਬ ਵਿਖੇ ਲਾਉਂਦੇ ਆ। ਇਸ ਵਾਰ ਜਿਸ ਤਰ੍ਹਾਂ ਕਿ ਡਾਕਟਰ ਸਾਹਿਬ ਨੇ ਤੁਹਾਨੂੰ ਦੱਸਿਆ, ਇਹਦੇ ਵਿੱਚ ENT ਦਾ ਵੀ, ਜਨਰਲ ਚੈੱਕਅਪ ਵੀ, ਬਲੱਡ ਦੇ ਵੀ ਸਾਰੇ ਟੈਸਟ ਕੀਤੇ ਗਏ। ਇਸ ਕੈਂਪ ਨੂੰ ਹੋਰ ਅੱਗੇ ਵਧਾਇਆ। ਸੋ ਅਸੀਂ ਸਾਰੇ ਜਿੱਥੇ ਡਾਕਟਰ ਸਾਹਿਬ ਦਾ ਧੰਨਵਾਦ ਕਰਦੇ ਹਾਂ, ਉੱਥੇ ਸਪੈਸ਼ਲ ਤੌਰ ਤੇ ਮੈਂ ਧੰਨਵਾਦ ਕਰਦਾ ਹਾਂ ਕਿ ਦਵਿੰਦਰ ਲਖਨਪਾਲ ਜੀ, ਜੋ ਪਰਮਿੰਦਰ ਲਖਨਪਾਲ ਜੀ ਦੇ ਬੜੇ ਬ੍ਰਦਰ ਆ ਯੂਕੇ ਤੋਂ, ਸਪੈਸ਼ਲ ਉਹ ਰੁਕੇ ਅੱਜ ਦੇ ਦਿਨ ਦੇ ਲਈ ਵੀ ਮੈਂ ਇਸ ਕੈਂਪ ਦੇ ਵਿੱਚ ਜੋ ਡਾਕਟਰ ਸਾਹਿਬ ਨੇ ਸਕਸੈਸਫੁਲੀ ਸਾਰੇ ਆਪਰੇਸ਼ਨ ਕੀਤੇ ਆ, ਉਹਨਾਂ ਨੂੰ ਦੇਖ ਕੇ ਜਾਣਾ, ਕਿਉਂਕਿ ਇਹਨਾਂ ਨੇ ਕੱਲ੍ਹ ਵਾਪਸ ਚਲੇ ਜਾਣਾ ਹੈ।
ਇਸ ਦੌਰਾਨ ਅੱਖਾਂ ਦਾ ਆਪਰੇਸ਼ਨ ਕਰਵਾਉਣ ਵਾਲੇ ਮਰੀਜ਼ਾਂ ਨੇ ਵੀ ਕੈਂਪ ਲਗਾਉਣ ਵਾਲੇ ਪ੍ਰਬੰਧਕਾਂ ਦੇ ਨਾਲ-ਨਾਲ ਡਾਕਟਰ ਰਾਜਨ ਅਤੇ ਉਹਨਾਂ ਦੀ ਪੂਰੀ ਟੀਮ ਦਾ ਧੰਨਵਾਦ ਕੀਤਾ।
ਮਹਿੰਦਰ ਕੌਰ।
ਮਹਿੰਦਰ ਕੌਰ ਜੀ, ਕਿੱਥੋਂ ਆਪਾਂ?
ਖਜੂਰਲੇ ਤੋਂ।
ਹਾਂਜੀ, ਕੀ ਕਹਿਣਾ ਚਾਹੁੰਦੇ ਡਾਕਟਰ ਸਾਹਿਬ ਬਾਰੇ ਅੱਜ?
ਧੰਨਵਾਦ ਉਹਨਾਂ ਦੇ, ਜਿਹਨੇ ਸਾਨੂੰ ਮੁੜ ਕੇ ਦੁਨੀਆ ਦਿਖਾਈ।
ਤੇ ਆਪਰੇਸ਼ਨ ਠੀਕ ਹੋ ਗਿਆ ਜੀ ਤੁਹਾਡਾ?
ਹਾਂਜੀ, ਬਹੁਤ ਬਹੁਤ ਵਧੀਆ। ਧੰਨਵਾਦ ਉਹਨਾਂ ਦੇ ਜਿਨ੍ਹਾਂ ਸਾਨੂੰ ਮੁੜ ਕੇ ਦੁਨੀਆ ਦਿਖਾਈ।
ਕਿਹੜੇ ਪਿੰਡ ਤੋਂ?
ਖਜੂਰਲੇ ਤੋਂ।
ਹਾਂਜੀ, ਅੱਜ ਇਹ ਰਾਜਨ ਦੇ ਆਏ ਆ ਤੁਸੀਂ, ਕੀ ਕਹਿਣਾ ਚਾਹੁੰਦੇ ਰਾਜਨ ਬਾਰੇ, ਡਾਕਟਰ ਰਾਜਨ ਸਾਹਿਬ?
ਬਹੁਤ ਉਹਦਾ ਧੰਨਵਾਦ ਕਰਨਾ ਚਾਹੁੰਦੇ ਅਸੀਂ।
ਹਾਂਜੀ।
ਹਾਂਜੀ।
ਤੇ ਆਪਰੇਸ਼ਨ ਕਿੱਦਾਂ, ਠੀਕ ਹੋ ਗਿਆ?
ਹਾਂਜੀ, ਬਹੁਤ ਸੋਹਣਾ ਹੋਇਆ।
ਉਧਰ ਡਾਕਟਰ ਐਸ ਰਾਜਨ ਨੇ ਵੀ ਆਪਰੇਸ਼ਨ ਵਾਲੇ ਮਰੀਜ਼ਾਂ ਨੂੰ ਜਿੱਥੇ ਅੱਖਾਂ ਦੀ ਸਾਂਭ ਸੰਭਾਲ ਸੰਬੰਧੀ ਅਹਿਮ ਜਾਣਕਾਰੀ ਦਿੱਤੀ, ਉੱਥੇ ਹੀ ਉਹਨਾਂ ਕਿਹਾ ਕਿ ਅਗਰ ਕਿਸੇ ਵੀ ਮਰੀਜ਼ ਨੂੰ ਅੱਖਾਂ ਸੰਬੰਧੀ ਕੋਈ ਵੀ ਦਿੱਕਤ ਆਵੇ ਤਾਂ ਉਹ ਉਹਨਾਂ ਨਾਲ ਸੰਪਰਕ ਕਰ ਸਕਦੇ ਹਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਪਿੰਡ ਖਜੂਰਲਾ ਵਿਖੇ ਜੋ ਅੱਖਾਂ ਦਾ ਹੀ ਦੇ ਨਾਲ ਨਾਲ ਜੋ ENT ਦਾ, ਦੰਦਾਂ ਦਾ, ਡੈਂਟਲ ਚੈੱਕਅਪ ਦੇ ਨਾਲ ਨਾਲ ਜੋ ਲੈਬੋਰਟਰੀ ਦਾ ਵੀ ਸਾਰਾ ਜੋ ਵਿਸ਼ਾਲ ਕੈਂਪ ਲਗਾਇਆ ਗਿਆ ਸੀ, ਅੱਜ ਅਸੀਂ ਉਸ ਦਾ ਸਮਾਪਨ ਕੀਤਾ ਹੈ। ਔਰ ਇਸ ਕੈਂਪ ਦੇ ਵਿੱਚ ਕੋਈ 54 ਮਰੀਜ਼ਾਂ ਦੇ ਅਸੀਂ ਆਪਰੇਸ਼ਨ ਕੀਤੇ ਹਨ ਔਰ 650 ਦੀ ਲਗਭਗ ਉਸ ਦਿਨ OPD check ਕੀਤੀ ਹੈ। ਔਰ ਜਿੰਨੇ ਵੀ ਡੈਂਟਲ ਦੇ ਪੇਸ਼ੈਂਟ ਵੀ ਸਨ, ਉਹਦਾ ਵੀ ਜੋ ਇਲਾਜ ਸਾਡੇ ਹਸਪੀਟਲ ਡਾਕਟਰ ਰਾਜਨ ਆਈ ਕੇਅਰ ਦੀ ਡੈਂਟਲ ਟੀਮ ਵੱਲੋਂ ਕੀਤਾ ਜਾ ਰਿਹਾ ਹੈ। ਔਰ ਇਹ ਕੈਂਪ ਹਰ ਸਾਲ ਦੀ ਤਰ੍ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਪਰਮਿੰਦਰ ਲਖਨਪਾਲ ਜੀ, ਸਾਡੇ ਦਵਿੰਦਰ ਲਖਨਪਾਲ ਜੀ, ਰਾਣੀ ਲਖਨਪਾਲ ਜੀ ਵੱਲੋਂ ਔਰ ਸਮੂਹ ਸ਼ਰਮਾ ਪਰਿਵਾਰ ਦੇ ਵੱਲੋਂ ਸਾਡੇ ਨਾਲ ਪੂਰੀ ਜੋ ਟੀਮ ਆਈ ਹੈ, ਸਾਡੇ ਨਰੇਸ਼ ਜੀ, ਔਰ ਇਹਨਾਂ ਸਾਰਿਆਂ ਦਾ ਵੀ welcome ਹੈ ਕਿ ਇਸ ਕੈਂਪ ਨੂੰ ਸਮਾਪਨ ਕਰਨ, ਕਿਉਂਕਿ ਇਹਨਾਂ ਦੇ ਸਹਿਯੋਗ ਦੇ ਨਾਲ ਹੀ ਇਹ ਕੈਂਪ ਲੱਗ ਪਾਇਆ।